ਇਸ ਸਕੂਲ ਦੇ ਵਿੱਚ ਜਿਹੜਾ ਪ੍ਰੀਖਿਆ ਸਮੇਂ ਇੱਕ ਲੜਕਾ ਕੋਈ ਬਲੂਟੁੱਥ ਲਾ ਕੇ ਕਿਸੇ ਡਿਵਾਈਸ ਨਾਲ ਬਾਹਰੋਂ ਹੈਲਪ ਲੈ ਕੇ ਪੇਪਰ ਹੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਉਹ ਜਿਹੜੇ ਇਨਵਿਜੀਲੇਟਰ ਨੇ ਉਹਨਾਂ ਨੇ ਇਹ ਡਿਵਾਈਸ ਦੇ ਨਾਲ ਕਾਬੂ ਕੀਤਾ ਤੇ ਇੱਕ ਇਨਵਿਜੀਲੇਟਰ ਵੱਲੋਂ ਜਿਹੜਾ ਲੜਕੇ ਮੌਕੇ ਤੇ ਕਾਬੂ ਕੀਤਾ ਗਿਆ ਸੀਗਾ ਉਸ ਦੌਰਾਨ ਸਮੇਂ ਡਿਵਾਈਸ ਬਲੂਟੁੱਥ ਦੇ ਸਬੋਰ ਸਾਰੇ ਦਸਤਾਵੇਜ਼ ਸਾਡੇ ਹਵਾਲੇ ਕਰਕੇ ਮਕਦਮਾ ਅੱਜ ਕੱਲੀ ਬੇਨਤੀ ਕੀਤੀ ਸੀ ਜਿਹਦੇ ਅਧਾਰ ਤੇ ਮਕਦਮਾ ਦਰਜ ਕਰਕੇ ਅਸੀਂ ਤਫ਼ਤੀਸ਼ ਅਮਲ ਤੇ ਲਿਆਂਦੀ ਹੈ ਜਿਹੜਾ ਲੜਕਾ ਬਿਕਰਮ ਸਿੰਘ ਪੇਪਰ ਤੇ ਲਿਆਇਆ ਸੀ ਤੈਨੂੰ ਮੌਕੇ ਤੋਂ ਕਾਬੂ ਕੀਤਾ ਇਸ ਲੜਕੇ ਦੀ ਪੁਛਗਛ ਦੇ ਵਿੱਚ ਫਿਕਰ ਆਊਟ ਹੋਇਆ ਕਿ ਇਹਨੂੰ ਬਾਹਰੋਂ ਇੱਕ ਵਿਅਕਤੀ ਹੋਰ ਹੈਲਪ ਕਰ ਰਿਹਾ ਸੀਗਾ ਜਿਹਦਾ ਨਾਮ ਕੁਲਦੀਪ ਸਿੰਘ ਹੈ ਉਹ ਇਹਦੇ ਪਿੰਡ ਦਾ ਹੀ ਹੈ ਸਰ ਕੱਲ ਮਲਟੀ ਪਰਪਸ ਹੈਲਥ ਵਰਕਰਸ ਮੇਲ ਦੀ ਪ੍ਰੀਖਿਆ ਹੋ ਰਹੀ ਸੀ ਜਿਹੜਾ ਫਰੀਦਪੁਰ ਦੇ ਵਿੱਚ ਜਿੰਨਾ ਚ ਇੱਕ ਸੈਂਟਰ ਜਿਹੜਾ ਉਹ ਬਾਬਾ ਫਰੀਦ ਪਬਲਿਕ ਸਕੂਲ ਇੱਕ ਸੀਗਾ ਇਸ ਸਕੂਲ ਦੇ ਵਿੱਚ ਜਿਹਦਾ ਪ੍ਰੀਖਿਆ ਸਮੇਂ ਇੱਕ ਲੜਕਾ ਕੋਈ ਬਲੂਟੂਥ ਲਾ ਕੇ ਕਿਸੇ ਡਿਵਾਈਸ ਨਾਲ ਬਾਹਰੋਂ ਹੈਲਪ ਲੈ ਕੇ ਪੇਪਰ ਹੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਉਹ ਜਿਹੜੇ ਇਨਵਿਜ਼ਿਟਰ ਨੇ ਉਹਨਾਂ ਨੇ ਉਸ ਡਿਵਾਈਸ ਦੇ ਨਾਲ ਕਾਬੂ ਕੀਤਾ ਤੇ ਸਾਨੂੰ ਉਹਨਾਂ ਦਿੱਕਤੀ ਸ਼ਿਕਾਇਤ ਪ੍ਰਿੰਸੀਪਲ ਬਾਬਾ ਪ੍ਰੀ ਸਕੂਲ ਵੱਲੋਂ ਕੀਤੀ ਗਈ ਜਿਹਦੇ ਆਧਾਰ ਤੇ ਅਸੀਂ ਮਕਦਮਾ ਨੰਬਰ 500 ਜਿਹੜਾ ਉਹ ਕੱਲ ਦੀ ਡੇਟ ਦੇ ਦਰਜ ਕੀਤਾ ਸੀਗਾ ਇੱਕ ਇਨਵਿਸਿਗੇਟਰ ਵੱਲੋਂ ਜਿਹੜਾ ਲੜਕਾ ਮੌਕੇ ਤੇ ਕਾਬੂ ਕੀਤਾ ਗਿਆ ਸੀਗਾ ਉਹ ਸਬੂਤਾ ਸਮੇਤ ਡਿਵਾਈਸ ਬਲੂਟੁੱਥ ਤੇ ਉਹ ਸਾਰੇ ਦਸਤਾਵੇਜ਼ ਸਾਡੇ ਹਵਾਲੇ ਕਰਕੇ ਮਕਦਮੇਵਾਂ ਅੱਜ ਕੱਲੀ ਬੇਨਤੀ ਕੀਤੀ ਸੀ ਜਿਹਦੇ ਆਧਾਰ ਤੇ ਮਕਦਮਾ ਦਰਜ ਕਰਕੇ ਅਸੀਂ ਤਫ਼ਤੀਸ਼ ਅਮਲ ਚੜ੍ਹਾਉਂਦੀ ਹੈ ਜਿਹੜਾ ਲੜਕਾ ਬਿਕਰਮ ਸਿੰਘ ਪੇਪਰ ਤੇ ਲਿਖਿਆ ਸੀਗਾ ਇਹਨੂੰ ਮੌਕੇ ਤੋਂ ਕਾਬੂ ਕੀਤਾ ਇਸ ਲੜਕੇ ਦੀ ਪੁਸ਼ਟੀਸ਼ ਦੇ ਵਿੱਚ ਫਿਗਰ ਆਊਟ ਹੋਇਆ ਕਿ ਇਹਨੂੰ ਬਾਹਰੋਂ ਇੱਕ ਵਿਅਕਤੀ ਹੋਰ ਹੈਲਪ ਕਰ ਰਿਹਾ ਸੀਗਾ ਜਿਹਦਾ ਨਾਮ ਕੁਲਦੀਪ ਸਿੰਘ ਹੈ ਉਹ ਇਹਦੇ ਪਿੰਡ ਦਾ ਹੀ ਹੈ ਉਹਨਾਂ ਦਾ ਪਿੰਡ ਹੈਗਾ ਕਾਜੂ ਵਾਲਾ ਜ਼ਿਲ੍ਹਾ ਫਤਿਹਪੁਰਬਾਦ ਹਰਿਆਣਾ ਉਹ ਇਹਨੂੰ ਬਾਹਰੋਂ ਅਸਿਸਟ ਕਰ ਰਿਹਾ ਸੀਗਾ ਤੇ ਅਸੀਂ ਦੋਨਾਂ ਦੀ ਗ੍ਰਿਫਤਾਰੀ ਕਰ ਲਈ ਹੈ ਤੇ 12 ਹੋਰੇ ਵਿਅਕਤੀ ਦਾ ਮੋਬਾਈਲ ਫੋਨ ਵੀ ਕਮਸੀ ਸੀ ਲੈ ਲਿਆ ਅੱਜ ਦੋਨਾਂ ਦੋਸ਼ੀਆਂ ਨੂੰ ਅਸੀਂ ਮਾਰਜੋਗ ਅਦਾਲਤ ਸੁਪੇਸ਼ ਕਰਕੇ ਇਹਨਾਂ ਦਾ ਫਰਦਰ ਕੋਸ਼ਿਸ਼ ਲਈ ਰਿਮਾਂਡ ਹਾਸਲ ਕੀਤਾ ਤੇ ਅਸੀਂ ਇਹਦੀ ਤਫਤੀਸ਼ ਜਿਹੜੀ ਆ ਉਹ ਤੱਥਾਂ ਸਹਿਤ ਪੂਰੀ ਕਰਕੇ ਮਾਰਜੋਗ ਅਦਾਲਤ ਤੇ ਦਾਇਰ ਕਰਾਂਗੇ ਸਰ ਕੱਲ ਮਲਟੀ ਪਰਪਸ ਜਿਹੇ ਹੈਲਥ ਵਰਕਰਸ ਮੇਲ ਦੀ ਪ੍ਰਕਿਆ ਹੋ ਰਹੀ ਸੀ ਜਿਹੜਾ ਫਰੀਦਕੋੜ ਦੇ ਵਿੱਚ ਜਿੱਨਾਂ ਚੋਂ ਇੱਕ ਸੈਂਟਰ ਜਿਹੜਾ ਉਹ ਬਾਬਾ ਫਰੀਦ ਪਬਲਿਕ ਸਕੂਲ ਇੱਕ ਸੀਗਾ ਇਸ ਸਕੂਲ ਦੇ ਵਿੱਚ ਜਦੋਂ ਪ੍ਰੀਖਿਆ ਸਮੇਂ ਇੱਕ ਲੜਕਾ ਕੋਈ ਬਲੂਟੂਥ ਲਾ ਕੇ ਕਿਸੇ ਡਿਵਾਈਸ ਨਾਲ ਬਾਹਰੋਂ ਹੈਲਪ ਲੈ ਕੇ ਪੇਪਰ ਹੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਉਹ ਜਿਹੜੇ ਇਨਵਿਜ਼ਿਲੇਟਰ ਨੇ ਉਹਨਾਂ ਨੇ ਉਸ ਡਿਵਾਈਸ ਦੇ ਨਾਲ ਕਾਬੂ ਕੀਤਾ ਤੇ ਸਾਨੂੰ ਅਦਿੱਕਤੀ ਸ਼ਿਕਾਇਤ ਪ੍ਰਿੰਸੀਪਲ ਬਾਬਾ ਫਰੀਦ ਸਕੂਲ ਵੱਲੋਂ ਕੀਤੀ ਗਈ ਜਿਹਦੇ ਆਧਾਰ ਤੇ ਅਸੀਂ ਮਕਦਮਾ ਨੰਬਰ 500 ਜਿਹੜਾ ਉਹ ਕੱਲ ਵੀ ਰਿਪੋਰਟ ਦਰਜ ਕੀਤਾ ਸੀਗਾ ਇੱਕ ਇਨਵੈਸਿਲੇਟਰ ਵੱਲੋਂ ਜਿਹੜਾ ਲੜਕਾ ਮੌਕੇ ਤੇ ਕਾਬੂ ਕੀਤਾ ਗਿਆ ਸੀਗਾ ਉਸ ਦੁਤਾ ਸਮੇਤ ਡਿਵਾਈਸ ਬਲੂਟੁੱਥ ਤੇ ਹੋਰ ਸਾਰੇ ਦਸਤਾਵੇਜ਼ ਸਾਡੇ ਹਵਾਲੇ ਕਰਕੇ ਮਕਦਮਾ ਬੰਦਾ ਜੀ ਕੱਲ ਵੀ ਬੇਨਤੀ ਕੀਤੀ ਸੀ ਜਿਹਦੇ ਆਧਾਰ ਤੇ ਮਕਦਮਾ ਦਰਜ ਕਰਕੇ ਅਸੀਂ ਤਫ਼ਤੀਸ਼ ਅਮਲ ਚ ਲਿਆਂਦੀ ਹੈ ਜਿਹੜਾ ਲੜਕਾ ਵਿਕਰਮ ਸਿੰਘ ਪੇਪਰ ਦੇਣ ਲਈ ਆਇਆ ਸੀ ਕੱਲ ਇਹਨੂੰ ਮੌਕੇ ਤੋਂ ਕਾਬੂ ਕੀਤਾ ਇਸ ਲੜਕੇ ਦੀ ਪੁਛਗ੍ਰਾਸ ਦੇ ਵਿੱਚ ਫਿਕਰ ਆਊਟ ਹੋਇਆ ਕਿ ਇਹਨੂੰ ਬਾਹਰੋਂ ਇੱਕ ਵਿਅਕਤੀ ਹੋਰ ਹੈਲਪ ਕਰ ਰਿਆ ਸੀਗਾ ਜਿਹਦਾ ਨਾਮ ਕੁਲਦੀਪ ਸਿੰਘ ਹੈ ਉਹ ਇਹਦੇ ਪਿੰਡ ਦਾ ਹੀ ਹੈ। ਉਹਨ ਦਾ ਪਿੰਡ ਹੈਗਾ ਕਾਜੂ ਵਾਲਾ ਜ਼ਿਲ੍ਹਾ ਫਤਿਹਬਾਦ ਹਰਿਆਣਾ। ਉਹ ਇਹਨੂੰ ਬਾਹਰੋਂ ਅਸਿਸਟ ਕਰ ਰਿਆ ਸੀਗਾ। ਤੇ ਅਸੀਂ ਦੋਨਾਂ ਦੀ ਗ੍ਰਿਫਤਾਰੀ ਪਾ ਲਈਏ ਤੇ ਬਾਹਰੋਂ ਖੜੇ ਵਿਅਕਤੀ ਦਾ ਮੋਬਾਈਲ ਫੋਨ ਵੀ ਕਮਜ਼ੀ ਸੀ ਲੈ ਲਿਆ। ਅੱਜ ਦੋਨਾਂ ਦੋਸ਼ੀਆਂ ਨੂੰ ਅਸੀਂ ਮਾਰਜੋਬ ਗਜ਼ਾਤ ਸਪੇਸ਼ ਪੇਸ਼ ਕਰਕੇ ਇਹਨਾਂ ਦਾ ਫਰਦਰ ਕਸ਼ ਲਈ ਰਿਮਾਰਟ ਹਾਸਲ ਕੀਤਾ ਤੇ ਅਸੀਂ ਇਹਦੀ ਤਾਂ 30 ਜਿਹੜੀ ਆ ਉਹ ਤਤਤਾ ਸਹਿਤ ਪੂਰੀ ਕਰਕੇ ਮਨਜ਼ੂਰ ਅਦਾਲਤੀ ਦਾ ਚਲਣ